ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਗੱਲਬਾਤ ਕਰਾਂਗੇ। ਕਾਫੀ ਦਿਨਾਂ ਤੋਂ ਮਨ ਮੇਰਾ ਪਰੇਸ਼ਾਨ ਸੀਗਾ ਕਿ ਅੱਜ ਕੱਲ੍ਹ ਦੇ ਜਿਹੜੇ ਸਿੰਗਰ ਆ, ਨਵੇਂ ਉੱਠ ਰਹੇ ਸਿੰਗਰ, ਸੋ ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸੁਰਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਦੋਆਬਾ ਮੀਡੀਆ ਵਾਲੇ ਸਾਥੀਆਂ ਦਾ, ਸਾਰੀ ਟੀਮ ਦਾ। ਔਰ ਤੁਸੀਂ ਵਧੀਆ ਵਿਸ਼ਾ ਜਿਹੜਾ ਲੈ ਕੇ ਆਏ ਆ ਗਾਇਕੀ ਬਾਰੇ।
ਜੀ, ਸੋ ਬੜਾ ਮਨ ਪਰੇਸ਼ਾਨ ਹੈ। ਸਿੰਗਰ ਅੱਜ ਕੱਲ੍ਹ ਉੱਠਦੇ ਨੇ ਨਵੇਂ ਨਵੇਂ, ਇਹ ਮੁੰਡੇ ਦੋ ਤਿੰਨ ਉੱਠੇ ਨੇ, ਸੋਨੂ ਸੀਤੋਵਾਲੀਆ, ਇਸ ਤੋਂ ਪਹਿਲਾਂ ਹਰਮਨ ਚੀਮਾ ਔਰ ਇੱਕ ਮੁੱਖ ਮੰਤਰੀ ਸੀ। ਸੋ ਇਸ ਤਰ੍ਹਾਂ ਦੇ ਸਿੰਗਰ 6 ਮਹੀਨੇ ਜਾਂ ਸਾਲ ਬਾਅਦ ਅਸੀਂ ਆਪ ਹੀ ਪੈਦਾ ਕਰਦੇ ਹਾਂ ਔਰ ਉਹਨਾਂ ਨੂੰ ਵਰਤ ਕੇ, 6 ਕੁ ਮਹੀਨੇ ਵਰਤ ਕੇ ਤੇ ਉਹਨਾਂ ਦਾ ਬਾਅਦ ਵਿੱਚ ਕੁਝ ਪਤਾ ਹੀ ਨਹੀਂ ਰਹਿੰਦਾ, ਪਤਾ ਥਹੁ ਹੀ ਨਹੀਂ ਰਹਿੰਦਾ, ਉਹ ਫਿਰ ਆਪਣੀ ਪਹਿਲੀ ਲਾਈਫ ਦੇ ਵਿੱਚ ਚਲੇ ਜਾਂਦੇ ਆ। ਸੋ ਗਾਇਕੀ ਕੀ ਹੈ ਤੁਹਾਡੇ ਹਿਸਾਬ ਦੇ ਨਾਲ?
ਜੀ ਬਿਲਕੁਲ, ਬਹੁਤ ਦਰੁਸਤ ਸਵਾਲ ਹੈ ਜੀ ਤੁਹਾਡਾ ਕਿ ਜਿੰਨੇ ਵੀ ਅੱਜ ਕੱਲ੍ਹ ਇਹ ਫਸਲੀ ਬਟੇਰੇ ਟਾਈਪ ਗਾਇਕ ਆ, ਜੀ, ਜਿਹੜੇ ਕੁਝ ਸਮਾਂ ਸਾਡੀ ਸਟਰੀਮ ਲਾਈਨ ਦੇ ਵਿੱਚ, ਕੁਝ ਚਿੱਤਰ ਦੇ ਵਿੱਚ ਆਉਂਦੇ ਆ ਤੇ ਉਸ ਤੋਂ ਬਾਅਦ ਕਿੱਥੇ ਗਾਇਬ ਹੋ ਜਾਂਦੇ, ਸਾਨੂੰ ਪਤਾ ਵੀ ਨਹੀਂ ਲੱਗਦਾ।
ਜੀ ਜੀ।
ਇਹ ਕੋਈ ਗਾਇਕੀ ਨਹੀਂ ਹੈ। ਤੋ ਸਵਾਲ ਜਿਹੜਾ ਗਾਇਕੀ ਦਾ ਹੈ, ਤੋ ਗਾਇਕੀ ਬੜੀ ਅਜ਼ੀਮ ਚੀਜ਼ ਹੈ। ਜੀ। ਗਾਇਕੀ ਇੱਕ ਇਬਾਦਤ ਹੈ। ਜੀ। ਗਾਉਣ ਵਾਲੇ ਦੀ ਕਲਾ ਆ, ਉਹਦੀ ਸ਼ਿੱਦਤ ਆ, ਉਹਦੀ ਸਖਤ ਮਿਹਨਤ ਹੈ। ਜੀ। ਤੋ ਮੈਂ ਦੋ ਤਿੰਨ ਉਦਾਹਰਨਾਂ ਤੁਹਾਨੂੰ ਦਿੰਨਾ, ਤੁਹਾਡੇ ਜਿਹੜੇ ਸਰੋਤੇ ਆ, ਦਰਸ਼ਕ ਆ, ਉਹਨਾਂ ਨੂੰ ਗਾਇਕੀ ਦਾ ਪੈਮਾਨਾ ਜਿਹੜਾ ਹੈ ਉਹ ਪਤਾ ਲੱਗ ਜਾਏਗਾ।
ਜੀ ਜੀ।
ਉਸਤਾਦ ਜਮਲਾ ਜੱਟ ਜੀ ਦਾ ਨਾਮ ਆਪਾਂ ਸਾਰੇ ਜਾਣਦੇ ਆ। ਜੀ। ਉਹਨਾਂ ਨੂੰ ਨਾਮ ਮੂਹਰੇ ਉਸਤਾਦ ਲਿਖਿਆ ਜਾਂਦਾ ਹੈ, ਬੋਲਿਆ ਜਾਂਦਾ ਹੈ।
ਜੀ, ਬਿਲਕੁਲ।
ਇਹ ਲਾਹੌਰ ਦੀਆਂ ਗਲੀਆਂ 'ਚ, ਜੀ, ਇੱਕ ਗੀਤ ਗਾਉਂਦੇ, ਛੋਟੇ ਹੁੰਦਿਆਂ ਦੀ ਗੱਲ ਹੈ, ਜਾ ਰਹੇ ਸੀ, ਇਹ ਮੈਂ ਪੜ੍ਹਿਆ ਕਿਤੇ। ਜੀ। ਉਸ ਜ਼ਮਾਨੇ 'ਚ ਜਿਹੜੀ ਉਸ ਜ਼ਮਾਨੇ ਦੀ ਕੋਈ ਗਾਇਕਾ ਹੋਊਗੀ ਜ਼ਨਾਨੀ, ਜੀ, ਉਸ ਗਲੀ ਦੇ ਚੁਬਾਰੇ ਦੇ ਵਿੱਚ ਉਹਦੀ ਰਿਹਾਇਸ਼ ਸੀ, ਇਹਨਾਂ ਨੂੰ ਨਹੀਂ ਸੀ ਪਤਾ। ਜੀ। ਉਹ ਗਾਉਂਦੇ ਹੋਏ ਉਹਦਾ ਗੀਤ ਜਦੋਂ ਜਾ ਰਹੇ ਸੀ ਤੇ ਉਹਨਾਂ ਨੇ ਖਿੜਕੀ ਥਾਣੀ ਇਸ ਬੱਚਾ ਜੋ ਸੀਗਾ, ਲਾਲ ਚੰਦ ਜੀ ਬੱਚੇ ਦੇ ਰੂਪ ਵਿੱਚ ਸੀਗੇ, ਉਹਨੂੰ ਆਵਾਜ਼ ਮਾਰੀ, ਰੋਕਿਆ, ਟੋਕਿਆ। ਜੀ। ਕਹਿੰਦੇ ਕਿ ਜੇ ਇੰਨਾ ਬੇਸੁਰਾ ਗਾਉਣਾ ਤੇ ਮੇਰਾ ਗੀਤ ਨਾ ਗਾ। ਜੀ। ਹੋਰ ਕਿਸੇ ਦਾ ਗਾ ਲਾ। ਜੀ, ਜੀ। ਉਹਨਾਂ ਨੂੰ ਮਹਿਸੂਸ ਹੋਇਆ ਦਰਦ।
ਜੀ ਜੀ।
ਵੀ ਜੇ ਤੂੰ ਗਾਉਣਾ ਵਾ ਤੇ ਸਿੱਖ ਕੇ ਗਾ, ਬੇਸੁਰਾ ਨਾ ਮੇਰਾ ਗੀਤ ਗਾ। ਜੀ, ਇਹ ਸੀ ਗਾਇਕ। ਜੀ। ਦੂਸਰੀ ਉਦਾਹਰਨ ਤੁਹਾਨੂੰ ਦਿੰਦਾ, ਰੇਸ਼ਮਾ। ਜੀ। ਜਿਹਨੂੰ ਪਾਕਿਸਤਾਨ ਦਾ ਸਭ ਤੋਂ ਵੱਡਾ, ਜਿਵੇਂ ਸਾਡੇ ਲਤਾ ਮੰਗੇਸ਼ਕਰ ਜੀ ਦਾ ਨਾਮ ਹੈ, ਏਦਾਂ ਰੇਸ਼ਮਾ ਜੀ ਦਾ ਪਾਕਿਸਤਾਨ 'ਚ ਨਾਮ ਹੈ। ਜੀ। ਬੱਕਰੀਆਂ ਚਾਰ ਰਹੇ ਸੀ। ਜੀ। ਬੱਕਰੀਆਂ ਚਾਰ ਰਹੇ ਸੀ, ਗਾਉਣ ਦੇ ਸ਼ੌਕੀਨ ਸੀ, ਗਾ ਰਹੇ ਸੀ ਤੇ ਉੱਥੋਂ ਦੀ ਕੋਈ ਕਦਰਦਾਨ, ਕੋਈ ਗਾਇਕੀ ਦਾ ਲੰਘਿਆ ਤੇ ਉਹ ਰੁਕ ਗਿਆ ਔਰ ਉਹਨਾਂ ਦੀ ਆਵਾਜ਼ ਸੁਣੀ, ਮੰਤਰਮੁਗਧ ਹੋਇਆ ਤੇ ਉਹਨਾਂ ਨੂੰ ਸਲਾਮ ਕੀਤੀ। ਜੀ। ਤੇ ਉਹਨਾਂ ਨੂੰ ਕਿਹਾ ਕਿ ਜਿੰਨੇ ਤੁਹਾਡੇ 'ਚ ਗੁਣ ਹੈ, ਜਿੱਦਾਂ ਦੀ ਤੁਹਾਡੀ ਆਵਾਜ਼ ਹੈ, ਇਹ ਲੋਕਾਂ ਤੱਕ ਜਾਣੀ ਚਾਹੀਦੀ ਹੈ। ਤੇ ਹੌਲੀ ਹੌਲੀ ਰੇਸ਼ਮਾ ਜੀ ਦੀ ਆਵਾਜ਼ ਜਿਹੜੀ ਆ ਰਿਕਾਰਡਿੰਗ ਵੱਲ ਨੂੰ ਵਧੀ।
ਜੀ ਜੀ।
ਤੇ ਅੱਜ ਤੁਸੀਂ ਜਦੋਂ ਉਹਨਾਂ ਨੂੰ ਕਿਤੇ ਸੁਣ ਕੇ ਦੇਖੋ ਤਾਂ ਤੁਹਾਨੂੰ ਪਤਾ ਲੱਗ ਜਾਊਗਾ, ਨੂਰ ਜਹਾਂ ਪਾਕਿਸਤਾਨ ਦੀ ਬਹੁਤ ਵੱਡੀ ਗਾਇਕਾ।
ਜੀ ਜੀ।
ਸਾਡੇ ਕੋਲ ਮੁਹੰਮਦ ਰਫੀ ਵਰਗੇ ਗਾਇਕ ਦੇਖੋ, ਜੀ ਜੀ। ਲਤਾ ਮੰਗੇਸ਼ਕਰ ਵਰਗੀਆਂ ਗਾਇਕਾਵਾਂ, ਜੀ, ਜਿਨ੍ਹਾਂ ਨੇ ਪਹਿਲਾਂ ਸਾਧਨਾ ਕੀਤੀ, ਉਸਤਾਦਾਂ ਕੋਲੋਂ ਚੋਟਾਂ ਖਾਧੀਆਂ, ਹਾਰਮੋਨੀਅਮ ਚਲਾਉਣੇ ਸਿੱਖੇ, ਸੁਰਾਂ ਦੀ ਪਹਿਚਾਣ ਕੀਤੀ, ਸਾਰੇ ਗਾਮਾਂ ਦਾ ਪਤਾ ਲੱਗਾ, ਫੇਰ ਕਿਤੇ ਜਾ ਕੇ ਉਹ ਮੈਦਾਨ ਦੇ ਵਿੱਚ ਆਏ।
ਜੀ ਜੀ।
ਤੋ ਗਾਇਕੀ ਇੱਕ ਆਪਣੇ ਆਪ 'ਚ ਬਹੁਤ ਵੱਡੀ ਇਬਾਦਤ ਹੈ। ਉਸਤਾਦ ਕੀੜੇ ਖਾਂ ਵਰਗੇ ਸਾਡੇ ਕੋਲ, ਬਿਸਮਿਲ ਵਰਗੇ ਉਸਤਾਦ ਸਾਡੇ ਕੋਲ, ਮਤਲਬ ਮੈਂ ਨਾਮ ਲੈਣ ਲੱਗਾ ਤਾਂ ਬਹੁਤ ਲੰਬੀ ਲਿਸਟ ਹੈ ਸਾਡੇ ਕੋਲ।
ਜੀ, ਜੀ।
ਆਲਮ ਲੋਹਾਰ, ਜੀ। ਪੰਜਾਬੀ ਦਾ ਉਹ ਸਿਰਮੌਰ ਗਾਇਕ ਜਿਹਨੇ ਮਤਲਬ ਕਮਾਲਾਂ ਕਰ ਦਿੱਤੀਆਂ, ਇਬਾਦਤ ਕਰ ਦਿੱਤੀ ਗਾਇਕੀ ਦੇ ਵਿੱਚ।
ਜੀ ਜੀ। ਜੀ ਬਿਲਕੁਲ।
ਤੇ ਇੱਕ ਨਾਮ ਮੈਂ ਹੋਰ ਬਰਕਤ ਸਿੱਧੂ ਜੀ ਦਾ ਉਹ ਜ਼ਰੂਰ ਲੈਣਾ ਚਾਹੂੰਗਾ।
ਜੀ ਜੀ।
ਬਰਕਤ ਸਿੱਧੂ ਜੀ ਜਦੋਂ ਤੁਸੀਂ ਕਿਤੇ ਗਾਉਂਦੇ ਦੇਖੋ ਉਹਨਾਂ ਨੂੰ, ਉਹ ਬੜੇ ਵਜ਼ਨ ਵਿੱਚ ਆ ਕੇ ਗਾਉਂਦੇ ਨੇ।
ਜੀ।
ਤੇ ਉਹਨਾਂ ਕੋਲ ਕੋਈ ਰਿਕਾਰਡਿੰਗ ਵਾਲਾ ਚਲਾ ਗਿਆ ਕਿ ਤੁਸੀਂ ਆਹ ਗੀਤ ਜਿਹੜੇ ਜੇ ਸਾਨੂੰ ਗਾ ਦੋ, ਤੁਹਾਡੀ ਆਵਾਜ਼ ਬੜੀ ਬਾਕਮਾਲ ਹੈ, ਜੀ। ਤੇ ਪੈਸੇ ਜਿੰਨੇ ਤੁਸੀਂ ਕਹੋ।
ਜੀ।
ਤੇ ਉਹਨਾਂ ਨੇ ਵੀ, ਪਿੱਛੇ ਜਿਹੇ ਉਹਨਾਂ ਦੀ ਮੌਤ ਹੋ ਗਈ, 10-12 ਸਾਲ ਪਹਿਲਾਂ ਦੀ ਗੱਲ ਹੈ, ਕੈਂਸਰ ਨਾਲ ਮੌਤ ਹੋਈ।
ਹਾਂਜੀ।
ਉਹ ਕਹਿੰਦੇ ਕਿ ਮੈਂ ਆਪਣੇ ਸਟੈਂਡਰਡ ਤੋਂ, ਆਪਣੇ ਸਟੇਟਸ ਤੋਂ ਹੇਠਾਂ ਨਹੀਂ ਗਾ ਸਕਦਾ।
ਜੀ।
ਮੇਰਾ ਪੈਮਾਨਾ ਗਾਉਣ ਦਾ ਬੁੱਲ੍ਹੇ ਸ਼ਾਹ, ਕਾਦਰ ਯਾਰ, ਵਾਰਿਸ ਸ਼ਾਹ, ਮੈਂ ਇਹੀ ਗਾ ਸਕਦਾ, ਇਸ ਤੋਂ ਥੱਲੇ ਮੈਂ ਨਹੀਂ ਗਾ ਸਕਦਾ। ਜੋ ਸਦੀਆਂ ਤੋਂ ਲੋਕ ਸੁਣਦੇ ਆ ਰਹੇ, ਮੈਂ ਉਹੀ ਗਾਊਂਗਾ।
ਜੀ।
ਜਾਂ ਮੈਂ ਅੱਲਾ ਯਾਰ ਦਾ ਆਪਦਾ ਉਹ ਗਾ ਸਕਦਾ।
ਜੀ।
ਤੋ ਉਹਨਾਂ ਨੇ ਉਹ ਗਾਇਕੀ ਨੂੰ ਠੁਕਰਾਇਆ ਤੇ ਆਪਣੀ ਤੰਗੀ ਤੁਰਸ਼ੀ ਜਿੱਦਾਂ ਦਾ ਵੀ ਜੀਵਨ ਰਿਹਾ, ਉਹਨਾਂ ਨੇ ਉਹ ਹੰਢਾਇਆ, ਪਰ ਆਪਣੀ ਅਣਖ ਜਿਹੜੀ, ਆਪਣੀ ਜ਼ੁਬਾਨ ਆ, ਉਹਨੂੰ ਬਾਕਮਾਲ ਰੱਖਿਆ।
ਜੀ ਜੀ।
ਤੋ ਇਹ ਜਿਹੜੀ ਗਾਇਕੀ, ਅੱਜ ਦੀ ਗਾਇਕੀ ਤਾਂ ਪੈਸੇ ਦੀ ਗਾਇਕੀ ਆ।
ਜੀ ਬਿਲਕੁਲ।
ਅੱਜ ਤੁਸੀਂ ਵੀਡੀਓ ਇੱਕ ਬਣਾਓ, ਗੀਤ ਪਾ ਦਿਓ, ਜੇ ਤੁਹਾਡੇ ਵਿਊਜ਼ ਲੱਖਾਂ 'ਚ ਹੋ ਗਏ ਤਾਂ ਤੁਹਾਨੂੰ ਜਿਹੜੇ ਪੈਸੇ ਆਉਣ ਲੱਗ ਪਏ।
ਔਰ ਮੇਲਿਆਂ ਦੇ ਵਿੱਚ ਵੀ ਇਹ ਸੱਦ ਰਹੇ ਨੇ ਹੁਣ ਇਹਨਾਂ ਨੂੰ, ਬਾਕੀ ਸਿੰਗਰਾਂ ਦੇ ਨਾਲ ਇਹਨਾਂ ਨੂੰ ਵੀ ਟਾਈਮ ਦਿੱਤਾ ਜਾਂਦਾ ਹੈ ਔਰ ਇਹ ਇੱਕ ਜਿਹੜੀ ਲਾਈਨ ਹੈ ਉਹਨੂੰ 20-20 ਵਾਰੀ ਬੋਲਦੇ ਆ। ਸੋ ਫਿਰ ਜੇਕਰ ਇਹਨਾਂ ਬਾਰੇ ਕੋਈ ਗੱਲ ਕਰਦੇ ਆ ਤੇ ਅੱਗਿਓਂ ਇਹ ਜਵਾਬ ਆਉਂਦਾ ਕਮੈਂਟਾਂ ਦੇ ਵਿੱਚ ਕਿ ਅਸੀਂ ਇਹਨਾਂ ਦੀ ਹੈਲਪ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਸੋ ਜੇ ਹੈਲਪ ਕਰਨੀ ਹੈ ਤੇ ਇਹਨਾਂ ਦੀ ਬੇਇੱਜ਼ਤੀ ਕਰਕੇ ਕਰਨੀ, ਕੋਈ ਹੋਰ ਜ਼ਰੀਆ ਵੀ ਹੋ ਸਕਦਾ?
ਇਹ ਬਿਲਕੁਲ ਜੀ, ਹੈਲਪ ਕਰਨ ਵਾਲੀ ਗੱਲ ਤੋਂ ਕੋਈ ਇਸ ਕਿਸਮ ਦੀ ਨਜ਼ਰ ਨਹੀਂ ਆਉਂਦੀ। ਜਦੋਂ ਆਪਾਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਇੱਕ ਦੋ ਜਿਹੜੇ ਤੁਸੀਂ ਨਾਮ ਲਏ, ਉਹ ਤਾਂ ਊਂ ਹੀ ਮੈਨੂੰ ਲੱਗਾ ਕਿ ਉਹ ਪੂਰੇ ਅਬਨੋਰਮਲ ਲੋਕ ਆ, ਠੀਕ ਨਹੀਂ ਹੈਗੇ।
ਜੀ, ਜੀ, ਬਿਲਕੁਲ।
ਮੰਦਬੁੱਧੀ ਆ ਉਹਨਾਂ ਦੀ, ਕੋਈ ਸਮਝ ਉਸ ਕਿਸਮ ਦੀ ਨਹੀਂ ਆ। ਠੀਕ ਆ, ਉਹਨਾਂ ਦੇ ਵੀ ਹੱਕ ਹਕੂਕ ਸਾਡੇ ਵਰਗੇ, ਉਹ ਗਾ ਸਕਦੇ ਆ, ਲਿਖ ਵੀ ਸਕਦੇ ਜਿੱਦਾਂ ਦਾ ਵੀ ਹੈਗਾ।
ਜੀ।
ਪਰ ਉਹਨਾਂ ਨੂੰ ਬਤੌਰ ਗਾਇਕ ਅੱਗੇ ਲੈ ਕੇ ਆਉਣਾ, ਪ੍ਰਮੋਟ ਕਰਨਾ, ਜੀ। ਉਹ ਇਹ ਗਾਇਕੀ ਦੀ ਵੀ ਆਪਣੇ ਆਪ 'ਚ ਤੋਹੀਨ ਲੱਗਦੀ।
ਜੀ ਜੀ ਬਿਲਕੁਲ।
ਤੋ ਮੈਂ ਫਿਰ ਉਹੀ ਗੱਲ ਕਰਦਾ ਕਿ ਜਿੱਦਾਂ ਨੁਸਰਤ ਫਤਿਹ ਅਲੀ ਖਾਨ ਸਾਡੇ ਮਤਲਬ ਮਹਾਨ ਕਲਾਕਾਰ, ਉਸਤਾਦ, ਉਹਨਾਂ ਦੇ ਨਾਮ ਨਾਲ ਵੀ ਲੱਗਦਾ ਹੈ।
ਜੀ।
ਤੋ ਇਹ ਗਾਇਕ ਜਿਹੜੇ ਹੈਗੇ ਆ, ਉਹ ਕਿੱਥੇ, ਤੁਸੀਂ ਕਿੱਥੇ ਖੜੇ ਆ? ਤੁਹਾਨੂੰ ਇਹ ਸਵਾਲ ਆ ਸਾਰੇ ਗਾਇਕਾਂ ਨੂੰ।
ਇਹ ਗਾਇਕੀ ਦੀ ਤੋਹੀਨ ਹੈ।
ਗਾਇਕੀ ਦੀ ਤੋਹੀਨ ਹੈ। ਤੋ ਮਦਦ ਕਰਨੀ ਸਾਥੀਓ, ਤੁਸੀਂ ਉਦਾਂ 10-20 ਹਜ਼ਾਰ ਰੁਪਈਆ ਜਾਂ ਉਹਨਾਂ ਨੂੰ ਕੋਈ ਚੀਜ਼ ਲੈ ਦਿਓ।
ਜੀ।
ਇਹ ਇਸ ਕਿਸਮ ਦੀ ਮਦਦ ਕਰਨੀ, ਪਹਿਲਾਂ ਉਹਨੂੰ ਉੱਪਰ ਲੈ ਕੇ ਆਉਣਾ, ਫਿਰ ਉਹਨੂੰ ਇੰਨਾ ਖੂਹ 'ਚ ਸਿੱਟ ਦੇਣਾ ਕਿ
ਔਰ ਇਹਦੀ ਆਡੀਅੰਸ ਦੇ ਵਿੱਚ ਬੈਠ ਕੇ ਉਸ ਦੀ ਇਨਸਲਟ ਕਰਨੀ।
ਇਨਸਲਟ ਕਰ ਦੇਣੀ।
ਉਹਦੀ ਇੱਕ ਲਾਈਨ ਨੂੰ 20-20 ਵਾਰੀ ਬੋਲਦਾ ਔਰ ਲੋਕ ਖੁਸ਼ ਹੁੰਦੇ, ਤਾੜੀਆਂ ਮਾਰਦੇ ਆ। ਉਹਦੀ ਇਨਸਲਟ ਕਰ ਕੀ ਚੀਜ਼ ਹੈ ਜੀ ਤੁਹਾਡੇ ਹਿਸਾਬ ਨਾਲ?
ਸਰੋਤਿਆਂ ਨੂੰ ਤੇ ਇਹ ਬੇਨਤੀ ਆ ਕਿ ਸੰਗੀਤ ਤੇ ਸਰੋਤੇ ਦੋਵੇਂ ਇਕੱਠੇ ਇੱਕ ਮਤਲਬ ਦੋਵੇਂ ਪੂਰਕ ਆ ਇੱਕ ਦੂਜੇ ਦੇ।
ਜੀ।
ਜੇ ਸੰਗੀਤਕਾਰ ਜਾਂ ਗਾਇਕ ਗਾ ਰਿਹਾ, ਸੰਗੀਤਕਾਰ ਸੰਗੀਤ ਵਜਾ ਰਿਹਾ, ਜੇ ਅਗਾੜੀ ਕੋਈ ਸਰੋਤਾ ਹੀ ਹੈ ਨਹੀਂ, ਤਾਂ ਉਹਦਾ ਤੋਹੀਨ ਹੈ, ਉਹਦਾ ਕੋਈ ਮੁੱਲ ਨਹੀਂ।
ਜੀ ਬਿਲਕੁਲ।
ਜੇ ਸਰੋਤੇ ਬੈਠੇ ਆ ਤੇ ਗਾਇਕੀ ਅੱਛੀ ਨਹੀਂ ਹੈ, ਉਹਨਾਂ ਦੀ ਤਸੱਲੀ ਨਹੀਂ ਹੋ ਪਾ ਰਹੀ, ਤਾਂ ਫਿਰ ਗਾਇਕ ਦੀ ਵੀ ਤੋਹੀਨ ਹੈ ਬਹੁਤ ਵੱਡੀ, ਤੇ ਸਰੋਤਿਆਂ ਦੀ ਤਾਂ ਨਾਲ ਤੋਹੀਨ ਹੈ ਹੀ ਹੈ।
ਜੀ। ਜੀ।
ਅਸਲ ਵਿੱਚ ਸੰਗੀਤ ਦੀ ਪਰਿਭਾਸ਼ਾ ਹੀ ਅਸੀਂ ਭੁੱਲ ਗਏ।
ਸੰਗੀਤ ਸਾਨੂੰ ਮਨੋਂ, ਜਦੋਂ ਅਸੀਂ ਬਿਮਾਰ ਪੈਂਦੇ ਆਂ, ਨਿਰਾਸ਼ ਹੁੰਦੇ ਆਂ, ਅਸੀਂ ਡਿਮੋਰਲਾਈਜ਼ ਹੋ ਜਾਂਦੇ ਆਂ ਆਪਣੇ ਜੀਵਨ ਤੋਂ, ਜ਼ਿੰਦਗੀ ਤੋਂ, ਉਦੋਂ ਅਸੀਂ ਸੰਗੀਤ ਦਾ ਸਹਾਰਾ ਲੈਂਦੇ ਆਂ। ਜੀ। ਇਹ ਠੀਕ ਆ, ਹੁਣ ਨੱਚਣ ਟੱਪਣ ਵਾਲਾ ਵੀ ਆ ਗਿਆ, ਸੰਗੀਤ ਭੰਗੜੇ ਵਾਲਾ ਵੀ ਆ ਗਿਆ, ਉਹ ਸੱਭਿਆਚਾਰ ਦੇ ਵਿੱਚੋਂ ਨਿਕਲੀਆਂ ਹੋਈਆਂ ਚੀਜ਼ਾਂ ਕਿ ਜਦੋਂ ਸਾਡੇ ਘਰ ਖੁਸ਼ੀ ਹੁੰਦੀ ਆ, ਮੁੰਡਾ ਹੁੰਦਾ ਸੀ ਢੋਲ ਵਜਾਉਂਦੇ ਆ, ਖੁਸਰੇ ਨੱਚਦੇ ਆ, ਉਹ ਹੋਰ ਚੀਜ਼ਾਂ, ਬੋਲੀਆਂ ਪੈਦਾ ਹੋ ਗਈਆਂ, ਗੀਤ ਪੈਦਾ ਹੋ ਗਏ। ਜੀ ਜੀ। ਅਸਲ ਵਿੱਚ ਸੰਗੀਤ ਹੈ ਸਾਡੀ ਅੰਦਰਲੇ ਮਨ ਦੀ, ਸਾਡੇ ਦਿਮਾਗ ਦੇ ਉਸ ਹਿੱਸੇ ਦੀ ਖੁਰਾਕ ਹੈ ਕਿ ਜਦੋਂ ਅਸੀਂ ਨੈਗੇਟਿਵ ਆਂ, ਡਿਮੋਰਲਾਈਜ਼ ਹੋਏ ਹੋਏ ਆਂ, ਉਦੋਂ ਅਸੀਂ ਚੰਗਾ ਕੁਝ ਸੁਣੀਏ। ਜੀ ਜੀ। ਜਿਹਦੇ ਨਾਲ ਇਹ ਜਿਹੜਾ ਸੰਸਾਰ ਹੈ, ਜਿੱਥੇ ਸਾਨੂੰ ਕੁਝ ਮੁਸ਼ਕਲਾਂ ਨਜ਼ਰ ਆ ਰਹੀਆਂ, ਘਰੇਲੂ, ਪਰਿਵਾਰਕ, ਸਰੀਰਕ, ਜੀ। ਉਹਨਾਂ ਤੋਂ ਕੁਝ ਸਮੇਂ ਲਈ ਨਿਜਾਤ ਪਾ ਕੇ, ਜੀ ਜੀ, ਤੇ ਅਸੀਂ ਉਸ ਸੰਸਾਰ 'ਚ ਚਲੇ ਜਾਈਏ ਜਿੱਥੇ ਕੋਈ ਤੁਸੀਂ ਚੰਗੀ ਬਾਂਸਰੀ ਵੱਜ ਰਹੀ ਹੈ, ਚੰਗਾ ਹਾਰਮੋਨੀਅਮ ਵੱਜ ਰਿਹਾ, ਚੰਗਾ ਕੋਈ ਸੁਰ ਲੱਗਾ ਹੋਇਆ। ਜੀ ਜੀ। ਹੁਣ ਦੇਖੋ ਅਕਬਰ ਦੇ ਨਾਲ ਜਿਹੜਾ ਬੀਰਬਲ ਦੇ ਨਾਲ ਤਾਨਸੇਨ ਦਾ ਨਾਮ।
ਜੀ, ਬਿਲਕੁਲ।
ਤੋ ਅਕਬਰ ਜਦੋਂ ਆਪਣੀ ਬਾਦਸ਼ਾਹੀ ਕਰਦਾ, ਉਹ ਕਿੱਦਾਂ ਦੀ ਬਾਦਸ਼ਾਹੀ, ਉਹ ਵੱਖਰਾ ਵਿਸ਼ਾ, ਪਰ ਉਹ ਇੰਨੇ ਬੜੇ ਸਾਰੇ ਰਾਜੇ ਹੋਏ ਜਿਨ੍ਹਾਂ ਨੇ ਆਪਣੇ ਰਾਜ ਗਾਇਕ ਜਾਂ ਗਵੱਈਏ ਰੱਖੇ ਹੋਏ ਸੀ। ਜੀ, ਜੀ। ਉਹ ਇਸੇ ਕਰਕੇ ਸੀ ਕਿਉਂਕਿ ਰਾਜੇ ਨੂੰ ਵੀ 100 ਸਮੱਸਿਆਵਾਂ ਹੁੰਦੀਆਂ।
ਜੀ, ਬਿਲਕੁਲ।
ਉਹ ਸਟ੍ਰੈਸ ਵਿੱਚ ਆ ਜਾਂਦੇ ਆ, ਸਮੱਸਿਆ 'ਚ ਆ ਜਾਂਦੇ ਆ, ਕਿਸੇ ਨੇ ਹਮਲਾ ਕਰਤਾ ਜਾਂ ਰਾਜ ਵਿੱਚ ਕੋਈ ਪ੍ਰੋਬਲਮ ਆ ਗਈ। ਜੀ। ਤਾਂ ਉਹ ਫਿਰ ਆਪਣੇ ਸਟ੍ਰੈਸ ਨੂੰ, ਆਪਣੇ ਪ੍ਰੈਸ਼ਰ ਨੂੰ ਘੱਟ ਕਰਨ ਲਈ ਉਹ ਗਵੱਈਆਂ ਨੂੰ ਸੱਦਦੇ ਹੁੰਦੇ ਸੀ।
ਜੀ ਜੀ।
ਉਹ ਗਵੱਈਆ ਆਣ ਕੇ ਉਹਨੂੰ ਫਿਰ ਸ਼ਾਂਤ ਥਾਂ ਤੇ ਬਿਠਾ ਕੇ ਉਹਨੂੰ ਸੰਗੀਤ ਦੇ ਸਾਗਰ ਦੇ ਵਿੱਚ ਡੁਬੋ ਦਿੰਦਾ ਸੀ, ਜੀ ਜੀ, ਜਿਹਦੇ ਨਾਲ ਉਹਦਾ ਮਨੋਬਲ ਫਿਰ ਤਕੜਾ ਹੁੰਦਾ ਸੀ ਤੇ ਫਿਰ ਉਹ ਅੱਗੇ ਜਾ ਕੇ ਆਪਣੇ ਰਾਜ ਲਈ ਕੰਮ ਕਰਦਾ ਸੀ।
ਔਰ ਜੇਕਰ ਮਦਦ ਦੀ ਗੱਲ ਕਰੀਏ ਤਾਂ ਡੋਲੀ ਗੁਲੇਰੀਆ ਜਿੱਦਾਂ, ਉਹਨਾਂ ਦੀ ਵੀ ਹੈਲਪ ਹੋਈ ਹੈ, ਮਦਦ ਹੋਈ ਹੈ।
ਜੀ ਬਿਲਕੁਲ ਜੀ, ਗਾਇਕ ਜਿਹੜੇ ਆ ਸਾਡੇ ਚੰਗੇ ਜਿਹੜੇ ਗਾਇਕ ਉਹ ਰੁਲ ਗਏ, ਮਤਲਬ ਈਦੂ ਸ਼ਰੀਫ ਬਹੁਤ ਵੱਡਾ ਢਾਡੀ ਹੋਇਆ।
ਜੀ ਜੀ।
ਉਸ ਜ਼ਮਾਨੇ 'ਚ 100 ਰੁਪਈਆ, 200 ਰੁਪਈਆ ਕੋਈ ਜਿਹੜਾ ਹੈ ਬੁਕਿੰਗ ਦਾ ਚੱਲਦਾ ਰਿਹਾ ਹੋਊਗਾ।
ਜੀ ਜੀ।
ਪਰ ਉਹਨਾਂ ਨੇ ਉਸ ਜ਼ਮਾਨੇ 'ਚ ਉਹਨਾਂ ਨੂੰ ਇੰਨੀ ਸਮਝ ਵੀ ਨਹੀਂ ਸੀ ਵੀ ਪੈਸੇ ਕਿੱਦਾਂ ਸਾਂਭਣੇ ਆ। ਚਾਂਦੀ ਰਾਮ ਦਾ ਨਾਮ ਅਸੀਂ ਸੁਣਿਆ ਸੀ, ਉਹਨਾਂ ਨੂੰ ਦੇਖਿਆ ਤਾਂ ਨਹੀਂ, 70-72 ਤੱਕ ਬਹੁਤ ਕਾਮਯਾਬ ਰਹੇ ਆ।
ਜੀ ਜੀ।
ਔਰ ਉਸ ਤੋਂ ਬਾਅਦ ਐਂਡ ਜਿਹੜਾ ਉਹਨਾਂ ਇਹਨਾਂ ਲੋਕਾਂ ਦਾ, ਚਾਹੇ ਈਦੂ ਸ਼ਰੀਫ the and ਲਾ ਲਈਏ, ਚਾਂਦੀ ਰਾਮ ਦਾ ਲੈ ਲਈਏ, ਬਰਕਤ ਸਿੱਧੂ ਦਾ ਤੁਹਾਨੂੰ ਮੈਂ ਨਾਮ ਦੱਸਿਆ।
ਜੀ ਜੀ।
ਹੋਰ ਵੀ ਬਹੁਤ ਸਾਰੇ ਗਾਇਕ ਆ, ਜੀ। ਉਹ ਦੁਸ਼ਵਾਰੀ ਵਾਲੀਆਂ ਜ਼ਿੰਦਗੀਆਂ ਉਹਨਾਂ ਨੇ ਜੀਵੀਆਂ।
ਜੀ।
ਤੋ ਉਹਨਾਂ ਦੀ ਬਾਂਹ ਫੜਨ ਦੀ ਲੋੜ ਆ, ਜੇ ਮਦਦ ਕਰਨੀ ਆ ਤਾਂ ਉਹਨਾਂ ਦੀ ਮਦਦ ਕਰੀਏ। ਜਿੱਦਾਂ ਡੋਲੀ ਗੁਲੇਰੀਆ ਜੀ ਦੀ ਧੀ ਜਿਹੜੀ ਸੀਗੀ, ਉਹ ਇਸ ਵੇਲੇ ਬਹੁਤ ਦੁਸ਼ਵਾਰੀ ਕੱਟ ਰਹੀ ਸੀ।
ਜੀ।
ਤੋ ਮੈਂ ਸੁਣਿਆ ਕਿ ਹਾਲੀਵੁੱਡ ਦੇ ਬਹੁਤ ਵੱਡੇ ਐਕਟਰ ਨੇ ਉਹਨਾਂ ਨੂੰ ਲੱਖਾਂ ਦੇ ਵਿੱਚ ਜਿਹੜੀ ਹੈ ਇਮਦਾਦ, ਜਿਹੜੀ ਹੈ ਮਦਦ ਦਿੱਤੀ ਹੈ।
ਜੀ, ਬਿਲਕੁਲ।
ਤੋ ਇਹ ਬਹੁਤ ਅੱਛਾ ਸਵਾਗਤ ਕਰਨਾ ਬਣਦਾ।
ਜੀ।
ਤੋ ਇਸ ਕਿਸਮ ਦੇ ਜਿਹੜੇ ਸਾਡੇ ਗਾਇਕ ਆ ਪੰਜਾਬੀ, ਉਹ ਰੁਲਣ ਤੋਂ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ। ਮਾੜੀ ਗਾਇਕੀ ਕਦੇ ਪ੍ਰਮੋਟ ਨਹੀਂ ਕਰਨੀ ਚਾਹੀਦੀ, ਅੱਗੇ ਨਹੀਂ ਲਿਆਉਣੀ ਚਾਹੀਦੀ।
ਜੀ।
ਜਿਹੜੀ ਰੂਹ ਨੂੰ, ਮਨ ਨੂੰ, ਤੁਹਾਡੇ ਦਿਲ ਨੂੰ ਸਕੂਨ ਦੇਵੇ, ਉਹੀ ਗਾਇਕੀ ਅੱਗੇ ਲਿਆਉਣੀ ਚਾਹੀਦੀ।
ਜੀ ਜੀ ਜੀ। ਸੋ ਬਿਲਕੁਲ ਇਹਦੇ ਨਾਲ ਜੇਕਰ ਜਿਨ੍ਹਾਂ ਨੂੰ ਕੁਝ ਆਉਂਦਾ ਹੀ ਨਹੀਂ, ਜਿਨ੍ਹਾਂ ਨੂੰ ਨੌਲੇਜ ਹੀ ਕੋਈ ਨਹੀਂ ਗਾਇਕੀ ਦੀ, ਜੇਕਰ ਇਹੋ ਜਿਹੇ ਗਾਇਕਾਂ ਨੂੰ ਪ੍ਰਮੋਟ ਕਰਾਂਗੇ ਤਾਂ ਜਿਹੜੇ ਸਿੱਖ ਰਹੇ ਆ, ਉਹਨਾਂ ਦਾ ਕਿਤੇ ਨਾ ਕਿਤੇ ਦਿਲ ਟੁੱਟਦਾ ਹੈ ਜੀ, ਉਹ ਤਾਂ ਗਾਇਕੀ ਛੱਡ ਜਾਣਗੇ।
ਬਿਲਕੁਲ ਜੀ, ਤੁਸੀਂ ਇੱਕ ਦੋ ਉਦਾਹਰਣਾਂ ਚੱਲਦੀ ਰਿਕਾਰਡਿੰਗ ਦੇ ਵਿੱਚ ਅੱਜ ਕੀਤੀ ਦਿੱਤੀਆਂ ਸੀ, ਸ਼ਾਇਦ ਦਿਲਸ਼ਾਦ ਨਾਮ ਲਿਆ ਸੀਗਾ।
ਜੀ, ਜੀ, ਜੀ।
ਤੋ ਵੀ ਉਹਨੇ ਲੰਬਾ ਸਮਾਂ ਸੰਘਰਸ਼ ਕੀਤਾ, ਪਰ ਲੋਕਾਂ ਨੇ ਉਹਨੂੰ ਜਾਂ ਇਹਨਾਂ ਕੰਪਨੀਆਂ ਨੇ ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ।
ਜੀ, ਇਰਸ਼ਾਦ ਮੁਹੰਮਦ ਮੁੰਡਾ ਬਹੁਤ ਵਧੀਆ ਗਾਉਂਦਾ।
ਹੋਰ ਵੀ ਜਿਹੜੇ ਨਾਮ ਤੁਸੀਂ ਮੈਂ ਆਪਾਂ ਜਾਣਦੇ ਨਹੀਂ, ਤਸਵੀਰ ਦੇ ਪਿੱਛੇ ਓਹਲੇ ਤਾਂ ਪਤਾ ਨਹੀਂ ਕਿੰਨੇ ਹੋਣਗੇ।
ਜੀ, ਬਿਲਕੁਲ।
ਇਹਦੇ ਪਿੱਛੇ ਇੱਕ ਅਸਲ ਕਾਰਨ ਜਿਹੜਾ ਹੈਗਾ ਹੈ, ਉਹ ਵੀਰ ਜੀ ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਇਹ ਇੱਕ ਬਿਜ਼ਨਸ ਬਣ ਗਿਆ ਜੀ। ਇਹਦੇ ਵਿੱਚ ਤੁਹਾਡੀ ਰਿਕਾਰਡਿੰਗ ਹੁੰਦੀ ਹੈ, ਰਿਕਾਰਡਿੰਗ ਤੋਂ ਬਾਅਦ ਗਾਣਾ YouTube ਤੇ ਰਿਲੀਜ਼ ਹੁੰਦਾ ਹੈ, ਫਿਰ ਉਹਦੇ ਵਿਊਜ਼ ਆਉਂਦੇ ਆ, ਫਿਰ ਪੈਸੇ ਬਣਦੇ ਆ, ਫਿਰ ਤੁਹਾਨੂੰ ਸਟੇਜਾਂ ਮਿਲਦੀਆਂ, ਫਿਰ ਤੁਹਾਡੇ ਫੋਰਨ ਦੇ ਟੂਰ। ਇਹ ਆਪਣੇ ਆਪ ਦੇ ਵਿੱਚ ਇੱਕ ਇੰਡਸਟਰੀ ਹੈ।
ਜੀ, ਜੀ, ਜੀ।
ਤੋ ਇਸ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਐਸੇ ਬਿਜ਼ਨਸਮੈਨ ਵੀ ਆ ਕੇ ਉੱਤਰ ਕੇ ਆ ਗਏ ਆ।
ਬਿਲਕੁਲ।
ਉਹ ਫਿਰ ਉਹਨਾਂ ਗਾਇਕੀ ਨੂੰ ਆਪਣੇ ਢੰਗ ਨਾਲ ਚਲਾਉਣਾ ਜਿਹੜਾ ਸ਼ੁਰੂ ਕੀਤਾ। ਜੀ। ਤੋ ਜਦੋਂ ਬਿਜ਼ਨਸ ਬਣੇਗਾ ਕਿਸੇ ਚੀਜ਼ ਦਾ, ਉਹਦੇ ਚ ਕੁਆਲਿਟੀ ਜਿਹੜੀ ਆ ਬਹੁਤ ਥੱਲੇ ਚਲੇ ਜਾਏਗੀ।
ਜੀ, ਜੀ, ਬਿਲਕੁਲ।
ਕੁਆਲਿਟੀ ਵਾਲੇ ਬੰਦੇ ਨੂੰ ਬਹੁਤ ਵੱਡਾ ਸੰਘਰਸ਼ ਕਰਨਾ ਪਊਗਾ।
ਗਾਇਕੀ ਬਿਜ਼ਨਸ ਬਣ ਗਈ।
ਗਾਇਕੀ ਬਿਜ਼ਨਸ ਬਣ ਗਈ। ਤੋ ਗਾਇਕੀ ਗਾਇਕੀ ਜੇਕਰ ਰਵੇ, ਜੀ, ਤੋ ਲੰਬਾ ਸੰਘਰਸ਼ ਕਰਨਾ ਰਹੂਗਾ, ਪਰ ਇੱਕ ਗੱਲ ਮੈਂ ਗਰੰਟੀ ਦਊਂਗਾ ਇਸ ਗੱਲ ਦੀ ਕਿ ਜੇ ਕੋਈ ਸੰਘਰਸ਼ ਕਰਦਾ ਰਹੂਗਾ, ਉਹਦਾ ਨਾਮ ਰਹੂਗਾ।
ਜੀ, ਬਿਲਕੁਲ।
ਉਹ ਅਮਰ ਰਹੂਗਾ, ਕਿਉਂਕਿ ਉਹਦੇ ਕੋਲ ਗਾਇਕੀ ਨਹੀਂ ਖੋਹ ਸਕਦਾ ਕੋਈ, ਜੀ। ਉਹਦੇ ਸੁਰ ਨਹੀਂ ਕੋਈ ਖੋਹ ਸਕਦਾ।
ਜੀ, ਬਿਲਕੁਲ।
ਠੀਕ ਆ, ਉਹਦੀ ਚੜ੍ਹਾਈ ਉਸ ਕਿਸਮ ਦੀ ਇੱਕਦਮ ਬੱਲੇ ਬੱਲੇ ਨਹੀਂ ਹੋਣੀ, ਜੀ। ਪਰ ਉਹਦੇ ਕੋਲ ਸੁਰ ਤਾਂ ਨਹੀਂ ਕੋਈ ਖੋਹ ਸਕਦਾ। ਜੀ, ਜਿੱਥੇ ਵੀ ਉਹ ਖੜਾ ਆ, 100, 200 ਬੰਦੇ, 1000 ਬੰਦੇ 'ਚ ਖੜਾ, ਉਹਨੇ ਸੁਰ ਲਾਇਆ ਤਾਂ ਉਸ ਵੇਲੇ ਨਜ਼ਾਰਾ ਆ ਜਾਣਾ ਠੀਕ ਹੈ ਨਾ?
ਜੀ, ਬਿਲਕੁਲ, ਬਿਲਕੁਲ।
ਤੋ ਇਹ ਗਾਇਕੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ।
ਉਹ ਮਜ਼ਾਕ ਦਾ ਪਾਤਰ ਤਾਂ ਨਹੀਂ ਬਣਨਗੇ ਕਿਤੇ ਨਾ ਕਿਤੇ?
ਬਿਲਕੁਲ ਜੀ, ਬਿਲਕੁਲ।
ਜਿਹੜੇ ਇਹ ਸਿੰਗਰ ਉੱਠ ਰਹੇ ਆ, 2-4 ਮਹੀਨੇ ਦੇ ਮਹਿਮਾਨ ਨੇ ਬਸ।
ਜਿਹੜੇ ਨਵੇਂ ਗਾਇਕ ਆਏ ਆ, ਪੰਖਾਰੂਆਂ ਵਾਂਗੂ ਖਿੱਲਰ ਜਾਣੇ ਆ, ਇਹ 'ਚ ਕੋਈ ਸ਼ੱਕ ਨਹੀਂ।
ਜੀ, ਜੀ, ਜੀ।
ਟਿਕਣਾ ਉਹਨੇ ਹੀ ਆ ਜਿਹਨੇ ਸਖਤ ਮਿਹਨਤ ਕੀਤੀ ਆ, ਚਾਹੇ ਤੁਸੀਂ ਖੇਡ ਲਾ ਲਓ, ਜੀ। ਚਾਹੇ ਲੇਖ ਕਿਤਾਬਾਂ ਦੇ ਕੰਮ 'ਚ ਲਾ ਲਓ ਤੁਸੀਂ, ਕਿਸੇ ਹੋਰ ਕਿਸੇ ਕਿੱਤੇ 'ਚ ਲਾ ਲਓ, ਜੀ। ਕਿਸੇ ਵੀ ਪ੍ਰੋਫੈਸ਼ਨਲ ਸਕਿੱਲ ਵਿੱਚ ਲਾ ਲਓ ਤੁਸੀਂ, ਟਿਕਣਾ ਲੰਮਾ ਸਮਾਂ ਉਸ ਬੰਦੇ ਨੇ ਹੀ ਆ ਜਿਹਨੇ ਉਹ 'ਚ ਸਖਤ ਮਿਹਨਤ ਕੀਤੀ ਹੈ, ਕਿਸੇ ਉਸਤਾਦ ਦੀ ਮਾਰ ਖਾਧੀ ਆ, ਝੰਡ ਖਾਧੀ ਆ, ਜਿਹਨੇ ਉਹਨੂੰ ਟੋਕਿਆ ਹੋਵੇ, ਜੀ, ਜੀ। ਵੀ ਭਾਈ ਐਦਾਂ ਨਹੀਂ, ਐਦਾਂ ਗਾਉਣਾ। ਜੀ। ਇਹ ਕਿਉਂਕਿ ਪੈਸੇ ਵਾਲਾ ਕੰਮ ਬਣ ਗਿਆ, ਸ਼ਾਰਟਕਟ ਰਸਤਾ ਲੱਗਦਾ ਹਰ ਇੱਕ ਨੂੰ, ਜਣੇ ਖਣੇ ਨੂੰ ਲੱਗਦਾ ਕਿ ਮੈਂ ਥੋੜ੍ਹਾ ਬਹੁਤਾ ਗਾਵਾਂ, ਜਿੱਦਾਂ ਦਾ ਵੀ ਚੰਗਾ ਮੰਦਾ, ਤੇ ਜੇ ਮੇਰੇ ਅੱਗੇ ਦੀ ਅੱਗੇ ਸ਼ੇਅਰ ਹੁੰਦੇ ਗਏ, ਲੋਕੀ ਕਰਦੇ ਗਏ, ਤੇ ਮੇਰੇ ਲੱਖਾਂ ਬਣ ਜਾਣੇ ਆ। ਇੱਕ ਵਾਰੀ ਲੱਖਾਂ ਬਣ ਗਿਆ, ਗੱਡੀ ਲੈ ਲਾਂਗੇ, ਘਰ ਲੈ ਲਾਂਗੇ, ਮੁੜ ਕੇ ਭਾਵੇਂ ਮਿੱਟੀ 'ਚ ਰੁਲ ਜਾਈਏ। ਜੀ, ਜੀ, ਜੀ। ਇਸ ਕਰਕੇ ਇਸ ਗੱਲ ਲਈ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਚੰਗਾ ਸੁਣੋ, ਚੰਗਾ ਗਾਓ।
ਸਾਂਝਾ ਕੀਤਾ।
ਹਾਂ, ਮੈਂ ਦੋ ਲਾਈਨਾਂ ਸੁਰਜੀਤ ਪਾਤਰ ਦੀਆਂ ਗਾ ਕੇ ਜੇ ਤੁਸੀਂ ਕਹੋ ਤਾਂ।
ਜੀ, ਜੀ, ਬਿਲਕੁਲ, ਬਿਲਕੁਲ। ਅਸੀਂ ਚੰਗਾ ਸੁਣਨਾ, ਅਸੀਂ ਤਾਂ ਅੱਗੇ ਚੰਗਾ ਸੁਣਨਾ ਚਾਹੁੰਦੇ ਹਾਂ। ਸਾਡੇ ਮਨ 'ਚ ਬੜੇ ਵਲਵਲੇ ਸੀਗੇ ਕਿ ਇਹ ਦੋ ਤਿੰਨ ਸਿੰਗਰ ਜਿਹੜੇ ਆਏ ਨੇ ਸਰ, ਬਹੁਤ ਮਨ ਵਿੱਚ ਜਿਹੜੇ ਸੀ ਉਹ ਵਲਵਲੇ ਜਿਹੜੇ ਅੱਜ ਬਾਹਰ ਆਏ, ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਆ। ਸੋ ਬਿਲਕੁਲ ਮੈਂ ਚਾਹਾਂਗਾ ਦੋ ਲਾਈਨਾਂ ਜ਼ਰੂਰ।
ਇਸ ਗਾਇਕੀ ਦੇ ਯੁੱਗ ਦੇ ਵਿੱਚ ਬਹੁਤ ਸਾਰੇ ਗਾਇਕ ਤੇ ਲੇਖਕਾਂ ਨੇ ਆਪੋ ਆਪਣਾ ਯੋਗਦਾਨ ਪਾਇਆ ਤੇ ਸਾਨੂੰ ਚੰਗਾ ਸੁਣਨ ਲਈ ਸਾਡੇ ਕੰਨਾਂ ਨੂੰ ਚੰਗਾ ਆਰਾਮ ਦਿੱਤਾ। ਜੀ। ਹੁਣੇ ਹੁਣੇ ਸਾਡੇ ਤੋਂ ਵਿਛੜੇ ਸੁਰਜੀਤ ਪਾਤਰ ਜੀ, ਜੀ। ਉਹਨਾਂ ਦੀ ਇੱਕ ਗਜ਼ਲ ਦਾ ਕੋਈ ਹਿੱਸਾ ਹੈ ਜੋ ਦੀਦਾਰ ਪਰਦੇਸੀ ਜੀ ਨੇ ਬੜਾ ਸ਼ਾਨਦਾਰ ਗਾਇਆ ਹੈ।
ਜੀ, ਜੀ, ਜੀ।
ਤੋ ਉਹ ਮੈਂ ਰਿਦਮ ਦੇ ਵਿੱਚ ਕੋਸ਼ਿਸ਼ ਕਰੂੰਗਾ।
ਜੀ, ਜ਼ਰੂਰ।
ਗਵੱਈਆ ਮੈਂ ਵੀ ਨਹੀਂ ਗਾ ਵੈਸੇ।
ਨਹੀਂ, ਕੋਈ ਜ਼ਰੂਰ, ਜ਼ਰੂਰ।
ਜੀ। ਮੈਂ ਆਵਾਜ਼ਾਂ ਤੈਨੂੰ ਬੜੀਆਂ ਮਾਰੀਆਂ, ਮੈਂ ਆਵਾਜ਼ਾਂ ਤੈਨੂੰ ਬੜੀਆਂ ਮਾਰੀਆਂ, ਤੇਰੀ ਚੁੱਪ ਨੇ ਚੀਰ ਲਈਆਂ ਸਾਰੀਆਂ। ਮੈਂ ਆਵਾਜ਼ਾਂ ਤੈਨੂੰ ਬੜੀਆਂ ਮਾਰੀਆਂ। ਤੂੰ ਚੁੱਪ ਚੁੱਪ ਕਰਕੇ ਕੇਰੇਂ ਰੇਤ ਵਿੱਚ, ਤੂੰ ਚੁੱਪ ਚੁੱਪ ਕਰਕੇ ਕੇਰੇਂ ਰੇਤ ਵਿੱਚ, ਸਾਡੀਆਂ ਉਹਨਾਂ ਹੰਝੂਆਂ ਨਾਲ ਯਾਰੀਆਂ, ਮੈਂ ਆਵਾਜ਼ਾਂ ਤੈਨੂੰ ਬੜੀਆਂ ਮਾਰੀਆਂ, ਤੇਰੀ ਚੁੱਪ ਨੇ ਚੀਰ ਲਈਆਂ ਸਾਰੀਆਂ। ਮੈਂ ਆਵਾਜ਼ਾਂ ਤੈਨੂੰ ਬੜੀਆਂ ਮਾਰੀਆਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਮਨ ਨੂੰ, ਰੂਹ ਨੂੰ ਸਕੂਨ ਦੇਣ ਵਾਲੀ ਗਾਇਕੀ ਹੈ ਜਿਹੜੀ, ਇਹਨੂੰ ਕਹਿੰਦੇ ਨੇ ਲਫ਼ਜ਼ ਔਰ ਤੁਹਾਡੀ ਆਵਾਜ਼ ਰੂਹ ਨੂੰ ਸਕੂਨ ਦੇਣ ਵਾਲੀ ਆਵਾਜ਼ ਹੈ। ਸੋ ਬਹੁਤ ਬਹੁਤ ਧੰਨਵਾਦ ਸੁਰਜੀਤ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ। ਮਿਹਰਬਾਨੀ ਜੀ।
ਸ਼ੁਕਰੀਆ।
ਸੋ ਬਿਲਕੁਲ ਜੀ, ਬਹੁਤ ਹੀ ਅਹਿਮ ਵਿਸ਼ਾ ਸੀਗਾ ਅੱਜ ਕੱਲ੍ਹ ਦੀ ਗਾਇਕੀ ਬਾਰੇ, ਸੋ ਨਵੇਂ ਉੱਠ ਰਹੇ ਸਿੰਗਰਾਂ ਬਾਰੇ, ਜਿਹੜੇ ਕਿ ਬਰਸਾਤੀ ਡੱਡੂ ਕਹਿ ਸਕਦੇ ਆਪਾਂ ਨੂੰ, ਜਿਹੜੇ ਕਿ 2-4 ਮਹੀਨੇ ਰਹਿੰਦੇ ਨੇ, ਉਸ ਤੋਂ ਬਾਅਦ ਲੋਕ ਉਹਨਾਂ ਨੂੰ ਵਰਤਦੇ ਨੇ ਤੇ ਵਰਤ ਕੇ ਫੇਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹ ਕਿੱਥੇ ਦਾ ਕਿੱਥੇ ਗਿਆ। ਜਿਸ ਤਰ੍ਹਾਂ ਕਿ ਮੁੱਖ ਮੰਤਰੀ ਅੱਜ ਉਹ ਵਿਚਾਰੇ ਨੂੰ ਉਹਨੂੰ ਵਰਤਿਆ ਗਿਆ ਔਰ ਅੱਜ ਉਸ ਦਾ ਪਤਾ ਨਹੀਂ ਲੱਗਦਾ ਉਹ ਕਿੱਥੇ ਚਲਾ ਗਿਆ। ਸੋ ਬਿਲਕੁਲ ਇਹ ਗੱਲਾਂ ਬਾਤਾਂ ਕਰ ਰਹੇ ਸੀ ਸੁਰਜੀਤ ਸਿੰਘ ਜੀ ਨਾਲ, ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।